ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਈਰਾਨ ਤੇ ਪਾਬੰਦੀਆਂ ਲਗਾਉਣ ਦੀ ਤਿਆਰੀ ਕਰ ਰਿਹਾ ਹੈ, ਜਿਸ ਨੇ ਇਜ਼ਰਾਈਲ ਤੇ ਅਚਾਨਕ ਹਮਲਾ ਕੀਤਾ ਸੀ। ਅਮਰੀਕਾ ਨੇ ਬੀਤੇ ਦਿਨ ਮੰਗਲਵਾਰ ਨੂੰ ਕਿਹਾ ਹੈ ਕਿ ਉਹ ਜਲਦੀ ਹੀ ਈਰਾਨ ਦੇ ਮਿਜ਼ਾਈਲ ਅਤੇ ਡਰੋਨ ਪ੍ਰੋਗਰਾਮਾਂ ਤੇ ਨਵੀਆਂ ਪਾਬੰਦੀਆਂ ਲਾਵੇਗਾ। ਅਮਰੀਕਾ ਦੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਜੈਕ ਸੁਲੀਵਨ ਨੇ ਇਹ ਘੋਸ਼ਣਾ ਕੀਤੀ ਹੈ ਕਿ ਈਰਾਨ ਦੇ ਨਾਲ-ਨਾਲ ਉਸ ਦੇ ਸਹਿਯੋਗੀ ਅਤੇ ਭਾਈਵਾਲ ਸਮੂਹ ਵੀ ਇਹਨਾਂ ਪਾਬੰਦੀਆਂ ਦੇ ਘੇਰੇ 'ਚ ਆ ਸਕਦੇ ਨੇ। ਤਾਜ਼ਾ ਘੋਸ਼ਣਾ ਅਮਰੀਕਾ ਦੇ ਖਜ਼ਾਨਾ ਸਕੱਤਰ ਜੇਨੇਟ ਏਲਨ ਦੇ ਕਹਿਣ ਤੋਂ ਬਾਅਦ ਕੀਤੀ ਗਈ ਹੈ। ਇਸ ਵਿੱਚ ਕਿਹਾ ਗਿਆ ਸੀਗਾ ਕਿ ਈਰਾਨ ਖਿਲਾਫ ਸਜ਼ਾ ਵਾਲੇ ਉਪਾਅ ਤਿਆਰ ਕੀਤੇ ਜਾ ਰਹੇ ਨੇ। ਦੂਜੇ ਪਾਸੇ ਯੂਰਪੀ ਸੰਘ ਦੀ ਵਿਦੇਸ਼ ਨੀਤੀ ਦੇ ਮੁਖੀ ਜੋਸੇਪੇ ਬੋਰੇਲ ਨੇ ਵੀ ਕਿਹਾ ਹੈ ਕਿ ਉਹ ਈਰਾਨ ਤੇ ਪਾਬੰਦੀਆਂ ਲਗਾਉਣ ਲਈ ਕੰਮ ਕਰ ਰਹੇ ਨੇ। ਸੁਲੀਵਨ ਨੇ ਇੱਕ ਬਿਆਨ 'ਚ ਕਿਹਾ ਕਿ ਆਉਣ ਵਾਲੇ ਦਿਨਾਂ 'ਚ ਈਰਾਨ, ਉਸ ਦੇ ਮਿਜ਼ਾਈਲ ਅਤੇ ਡਰੋਨ ਪ੍ਰੋਗਰਾਮਾਂ ਦੇ ਨਾਲ-ਨਾਲ ਦੇਸ਼ ਦੇ ਰੈਵੋਲੂਸ਼ਨਰੀ ਗਾਰਡਸ ਤੇ ਈਰਾਨ ਦੇ ਰੱਖਿਆ ਮੰਤਰਾਲੇ ਤੇ ਨਵੀਆਂ ਪਾਬੰਦੀਆਂ ਲਗਾਈਆਂ ਜਾਣਗੀਆਂ। ਸਾਨੂੰ ਉਮੀਦ ਹੈ ਕਿ ਸਾਡੇ ਸਹਿਯੋਗੀ ਅਤੇ ਭਾਈਵਾਲ ਵੀ ਈਰਾਨ ਤੇ ਪਾਬੰਦੀਆਂ ਲਗਾਉਣਗੇ। ਪਤਾ ਲੱਗਾ ਹੈ ਕਿ ਅਮਰੀਕੀ ਅਧਿਕਾਰੀ ਈਰਾਨ ਤੇ ਆਰਥਿਕ ਪਾਬੰਦੀਆਂ ਲਗਾਉਣ ਤੇ ਵਿਚਾਰ ਕਰ ਰਹੇ ਨੇ। ਅਮਰੀਕਾ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ "ਅਸੀਂ ਅੱਤਵਾਦੀਆਂ ਨੂੰ ਉਹਨਾਂ ਦੇ ਘਰ 'ਚ ਵੜ ਕੇ ਮਾਰ ਦੇਵਾਂਗੇ" ਵਾਲੇ ਬਿਆਨ ਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਅਮਰੀਕਾ ਨੇ ਕਿਹਾ ਕਿ ਅਸੀਂ ਦੋਵਾਂ ਦੇਸ਼ਾਂ ਨੂੰ ਤਣਾਅ ਤੋਂ ਬਚਣ ਅਤੇ ਗੱਲਬਾਤ ਰਾਹੀਂ ਹੱਲ ਕੱਢਣ ਲਈ ਕਹਾਂਗੇ। ਅਮਰੀਕੀ ਵਿਦੇਸ਼ ਵਿਭਾਗ ਦੇ ਬੁਲਾਰੇ ਮੈਥਿਊ ਮਿਲਰ ਨੇ ਮੰਗਲਵਾਰ ਨੂੰ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਅਮਰੀਕਾ ਨੇ ਹਮੇਸ਼ਾ ਭਾਰਤ ਅਤੇ ਪਾਕਿਸਤਾਨ ਨੂੰ ਗੱਲਬਾਤ ਰਾਹੀਂ ਹੱਲ ਲੱਭਣ ਲਈ ਉਤਸ਼ਾਹਿਤ ਕੀਤਾ ਹੈ। ਜਦੋਂ ਪੱਤਰਕਾਰਾਂ ਨੇ ਉਹਨਾਂ ਨੂੰ ਪੁੱਛਿਆ ਕਿ ਕੀ biden ਪ੍ਰਸ਼ਾਸਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਰੱਖਿਆ ਮੰਤਰੀ ਰਾਜਨਾਥ ਸਿੰਘ ਦੀ ਇਸ ਟਿੱਪਣੀ ਤੋਂ ਚਿੰਤਤ ਹੈ ਕਿ ਭਾਰਤ ਅੱਤਵਾਦੀਆਂ ਨੂੰ ਉਹਨਾਂ ਦੇ ਘਰ 'ਚ ਵੜ ਕੇ ਮਾਰੇਗਾ, ਇਸ ਤੇ ਮਿਲਰ ਨੇ ਕਿਹਾ ਕਿ ਅਮਰੀਕਾ ਇਸ 'ਚ ਸ਼ਾਮਲ ਨਹੀਂ ਹੋਵੇਗਾ, ਪਰ ਅਸੀਂ ਭਾਰਤ ਅਤੇ ਪਾਕਿਸਤਾਨ ਦੋਵਾਂ ਨੂੰ ਤਣਾਅ ਤੋਂ ਬਚਣ ਅਤੇ ਗੱਲਬਾਤ ਰਾਹੀਂ ਹੱਲ ਕਰਨ ਲਈ ਉਤਸ਼ਾਹਿਤ ਕਰਦੇ ਹਾਂ। ਜਦੋਂ ਮਿਲਰ ਨੂੰ ਪੁੱਛਿਆ ਗਿਆ ਕਿ ਖਾਲਿਸਤਾਨੀ ਆਗੂ ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਦੀ ਕਥਿਤ ਸਾਜ਼ਿਸ਼ ਨੂੰ ਲੈ ਕੇ ਅਮਰੀਕਾ ਨੇ ਭਾਰਤ ਤੇ ਕੋਈ ਪਾਬੰਦੀ ਕਿਉਂ ਨਹੀਂ ਲਗਾਈ, ਤਾਂ ਉਹਨਾਂ ਕਿਹਾ, ਮੈਂ ਕਦੇ ਵੀ ਕਿਸੇ ਪਾਬੰਦੀ ਦੀ ਕਾਰਵਾਈ ਦੀ ਝਲਕ ਨਹੀਂ ਦੇਖਣ ਜਾ ਰਿਹਾ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਕੋਈ ਪਾਬੰਦੀ ਲੱਗਣ ਵਾਲੀ ਹੈ, ਪਰ ਜੇ ਤੁਸੀਂ ਮੈਨੂੰ ਪਾਬੰਦੀ ਬਾਰੇ ਗੱਲ ਕਰਨ ਲਈ ਕਹਿੰਦੇ ਹੋ ਤਾਂ ਇਹ ਉਹ ਚੀਜ਼ ਹੈ ਜਿਸ ਬਾਰੇ ਅਸੀਂ ਖੁੱਲ੍ਹ ਕੇ ਚਰਚਾ ਨਹੀਂ ਕਰਦੇ। ਦਰਅਸਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ 11 ਅਪ੍ਰੈਲ ਨੂੰ ਰਿਸ਼ੀਕੇਸ਼ 'ਚ ਰੈਲੀ ਕੀਤੀ ਸੀ। ਇਸ 'ਚ ਪੀਐਮ ਨੇ ਕਿਹਾ ਸੀਗਾ ਕਿ ਭਾਜਪਾ ਸਰਕਾਰ 'ਚ ਪਿਛਲੇ 10 ਸਾਲਾਂ 'ਚ ਅੱਤਵਾਦੀਆਂ ਨੂੰ ਉਹਨਾਂ ਦੀ ਹੀ ਧਰਤੀ ਤੇ ਮਾਰਿਆ ਗਿਆ ਹੈ। ਜੰਮੂ ਕਸ਼ਮੀਰ ਤੋਂ ਧਾਰਾ 370 ਨੂੰ ਐਨਡੀਏ ਦੇ ਸ਼ਾਸਨ ਦੌਰਾਨ ਹੀ ਹਟਾ ਦਿੱਤਾ ਗਿਆ ਸੀ। ਪੀਐਮ ਨੇ ਕਿਹਾ ਸੀ ਕਿ ਅੱਜ ਦੇਸ਼ 'ਚ ਮਜ਼ਬੂਤ ਸਰਕਾਰ ਹੈ, ਇਹ ਮਜ਼ਬੂਤ ਸਰਕਾਰ 'ਚ ਅੱਤਵਾਦੀਆਂ ਨੂੰ ਘਰਾਂ 'ਚ ਵੜ ਕੇ ਮਾਰ ਦਿੱਤਾ ਜਾਂਦਾ ਹੈ। ਭਾਰਤੀ ਤਿਰੰਗਾ ਜੰਗੀ ਖੇਤਰ 'ਚ ਵੀ ਸੁਰੱਖਿਆ ਦੀ ਗਰੰਟੀ ਬਣ ਗਿਆ ਹੈ। ਅਮਰੀਕਾ ਫੈਸ਼ਨ, ਟੈਕਨੋਲੋਜੀ, ਸਿੱਖਿਆ, ਨਿਰਮਾਣ ਵਰਗੀਆਂ ਕਈ ਚੀਜ਼ਾਂ 'ਚ ਦੁਨੀਆ 'ਚ ਟੌਪ ਤੇ ਹੈ, ਪਰ ਕੁਝ ਮਾਮਲਿਆਂ 'ਚ ਇੱਥੋਂ ਦੀ ਸਥਿਤੀ ਵੀ ਖਰਾਬ ਹੈ।
ਪਿਛਲੇ 10 ਸਾਲਾਂ ਤੋਂ ਇੱਥੇ ਔਰਤਾਂ 'ਚ ਸ਼ਰਾਬ ਦਾ ਸੇਵਨ ਵੱਧ ਰਿਹਾ ਹੈ, ਜੋ ਕਿ ਕਈ ਗੰਭੀਰ ਸਮੱਸਿਆਵਾਂ ਦਾ ਕਾਰਨ ਵੀ ਬਣ ਰਿਹਾ ਹੈ। ਇਸ ਮਾਮਲੇ 'ਚ ਮਾਹਿਰਾਂ ਦਾ ਕਹਿਣਾ ਹੈ ਕਿ ਪਹਿਲਾਂ 18 ਤੋਂ 25 ਸਾਲ ਦੇ ਮਰਦ ਜ਼ਿਆਦਾ ਸ਼ਰਾਬ ਪੀਂਦੇ ਸਨ, ਪਰ ਹੁਣ ਔਰਤਾਂ ਵੀ ਇਸ 'ਚ ਸ਼ਾਮਲ ਹੋ ਗਈਆਂ ਨੇ। ਹਾਲਾਂਕਿ ਹੁਣ 26 ਤੋਂ 34 ਸਾਲ ਦੀ ਉਮਰ ਦੇ ਲੋਕ ਜ਼ਿਆਦਾ ਸ਼ਰਾਬ ਪੀ ਰਹੇ ਨੇ। ਕੋਲੰਬੀਆ ਯੂਨੀਵਰਸਿਟੀ ਦੀ ਪ੍ਰੋਫੈਸਰ ਕੈਥਰੀਨ ਕੀਜ਼ ਦਾ ਕਹਿਣਾ ਹੈ ਕਿ ਔਰਤਾਂ ਹੁਣ ਪਿਛਲੇ ਦਹਾਕਿਆਂ ਦੇ ਮੁਕਾਬਲੇ ਦੇਰ ਨਾਲ ਵਿਆਹ ਕਰ ਰਹੀਆਂ ਨੇ। ਅਜਿਹੇ 'ਚ ਔਰਤਾਂ ਜ਼ਿਆਦਾ ਮਾਤਰਾ 'ਚ ਸ਼ਰਾਬ ਪੀਣ ਜ਼ਿਆਦਾ ਸਮਾਂ ਬਿਤਾਉਂਦੀਆਂ ਨੇ, ਜਿਸ ਨੂੰ ਕੈਥਰੀਨ ਹਾਈ ਰਿਸਕ ਟਾਈਮ ਕਹਿੰਦੇ ਨੇ। 1950 'ਚ ਵਿਆਹ ਦੀ ਔਸਤ ਉਮਰ ਔਰਤਾਂ ਲਈ 20 ਸਾਲ ਅਤੇ ਮਰਦਾਂ ਲਈ 22 ਸਾਲ ਸੀ। ਸਾਲ 2030 'ਚ ਇਸ ਵਿੱਚ ਵਾਧਾ ਹੋਇਆ ਹੈ। ਹੁਣ ਮਰਦਾਂ ਦੀ ਉਮਰ 30.2 ਹੈ, ਜਦਕਿ ਔਰਤਾਂ ਦੀ ਉਮਰ 28.4 ਹੈ। ਜਦੋਂ ਔਰਤਾਂ 'ਚ ਜ਼ਿਆਦਾ ਸ਼ਰਾਬ ਪੀਣ ਦਾ ਕਾਰਨ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਕਈ ਗੱਲਾਂ ਸਾਹਮਣੇ ਆਈਆਂ। ਸਭ ਤੋਂ ਵੱਡਾ ਕਾਰਨ ਇਹ ਹੈ ਕਿ ਔਰਤਾਂ ਨੂੰ ਹੁਣ ਮਰਦਾਂ ਨਾਲੋਂ ਜ਼ਿਆਦਾ ਜਾਂ ਜ਼ਿਆਦਾ ਸ਼ਰਾਬ ਪੀਣ ਲਈ ਨਿਰਣਾ ਨਹੀਂ ਕਰਨਾ ਪੈਂਦਾ। ਜਾਮਾ ਹੈਲਥ ਫੋਰਮ 'ਚ ਪ੍ਰਕਾਸ਼ਿਤ ਇੱਕ ਖੋਜ ਅਨੁਸਾਰ ਇਸ ਕਾਰਨ ਔਰਤਾਂ 'ਚ ਸ਼ਰਾਬ ਕਾਰਨ ਹੋਣ ਵਾਲੀਆਂ ਬਿਮਾਰੀਆਂ ਤੇ ਮੌਤਾਂ ਵੀ ਵੱਧ ਰਹੀਆਂ ਨੇ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਦੋ ਦਹਾਕਿਆਂ ਦੇ ਅੰਕੜਿਆਂ ਤੇ ਨਜ਼ਰ ਮਾਰਨ ਤੋਂ ਬਾਅਦ ਪਤਾ ਲੱਗਾ ਹੈ ਕਿ ਸ਼ਰਾਬ ਕਾਰਨ ਹੋਣ ਵਾਲੀਆਂ ਮੌਤਾਂ ਦੀ ਦਰ ਔਰਤਾਂ 'ਚ 14.7% ਵਧੀ ਹੈ, ਜਦਕਿ ਮਰਦਾਂ 'ਚ ਇਹ ਦਰ 12.5% ਹੈ। ਇਹਨਾਂ ਸਮੱਸਿਆਵਾਂ ਬਾਰੇ ਜਾਣਨ ਦੀ ਕੋਸ਼ਿਸ਼ ਕਰਨ ਤੇ ਪਤਾ ਲੱਗਾ ਕਿ ਔਰਤਾਂ ਮਰਦਾਂ ਵਾਂਗ ਸ਼ਰਾਬ ਨੂੰ ਜਲਦੀ ਹਜ਼ਮ ਨਹੀਂ ਕਰ ਪਾਉਂਦੀਆਂ। ਸਰੀਰ ਵਿੱਚ ਲੰਬੇ ਸਮੇਂ ਤੱਕ ਇਸ ਦੀ ਮੌਜੂਦਗੀ ਕਈ ਗੰਭੀਰ ਸਮੱਸਿਆਵਾਂ ਦਾ ਕਾਰਨ ਬਣ ਸਕਦੀ ਹੈ। ਪੈਰਿਸ ਓਲੰਪਿਕ 'ਚ ਜਗਣ ਵਾਲੀ ਮਸ਼ਾਲ ਦੱਖਣੀ ਯੂਨਾਨ 'ਚ ਪ੍ਰਾਚੀਨ ਖੇਡਾਂ ਦੇ ਸਥਾਨ ਤੇ ਜਗਾਈ ਗਈ। ਬੱਦਲਾਂ ਕਾਰਨ ਰਵਾਇਤੀ ਤਰੀਕੇ ਨਾਲ ਲਾਟ ਨੂੰ ਜਗਾਉਣ ਦੀ ਕੋਸ਼ਿਸ਼ ਨਾਕਾਮ ਹੋ ਗਈ ਸੀ। ਰਵਾਇਤੀ ਤਰੀਕੇ ਮੁਤਾਬਕ ਚਾਂਦੀ ਦੀ ਮਸ਼ਾਲ ਜਗਾਉਣ ਲਈ ਸੂਰਜ ਦੀ ਵਰਤੋਂ ਕੀਤੀ ਜਾਂਦੀ ਹੈ, ਜਿਸ ਲਈ ਇੱਕ ਪ੍ਰਾਚੀਨ ਯੂਨਾਨੀ ਪੁਜਾਰਨ ਦੇ ਰੂਪ 'ਚ ਕੱਪੜੇ ਪਹਿਨੀ ਮੁਟਿਆਰ ਮਸ਼ਾਲ ਫੜਦੀ ਹੈ। ਸਗੋਂ ਬੈਕਅਪ ਲਾਟ ਦੀ ਵਰਤੋਂ ਕੀਤੀ ਗਈ, ਜੋ ਸੋਮਵਾਰ ਨੂੰ ਅੰਤਿਮ ਰਿਹਰਸਲ ਦੌਰਾਨ ਉਸੇ ਸਥਾਨ ਤੇ ਜਗਾਈ ਗਈ ਸੀ। ਮਸ਼ਾਲ ਨੂੰ ਮਸ਼ਾਲਾਂ ਦੀ ਰਿਲੇ ਰਾਹੀਂ ਪ੍ਰਾਚੀਨ ਓਲੰਪੀਆ ਦੇ ਖੰਡਰ ਮੰਦਰਾਂ ਅਤੇ ਖੇਡ ਮੈਦਾਨਾਂ 'ਚੋਂ ਲੰਘਾਇਆ ਜਾਵੇਗਾ। ਰਿਲੇ ਦੀ ਯੂਨਾਨ ਦੀ 11 ਦਿਨਾਂ ਦੀ ਯਾਤਰਾ ਏਥਨਜ਼ 'ਚ ਪੈਰਿਸ 2024 ਦੇ ਪ੍ਰਬੰਧਕਾਂ ਨੂੰ ਸੌਂਪਣ ਦੇ ਨਾਲ ਸਮਾਪਤ ਹੋਵੇਗੀ। ਸਾਬਕਾ ਅਮਰੀਕੀ ਰਾਸ਼ਟਰਪਤੀ ਡੋਨਾਲਡ trump ਖਿਲਾਫ ਅਪਰਾਧਿਕ ਮੁਕੱਦਮਾ ਸ਼ੁਰੂ ਹੋ ਗਿਆ ਹੈ, ਯਾਨੀ ਉਸ ਨੂੰ ਅਪਰਾਧਿਕ ਜੁਰਮ 'ਚ ਅਦਾਲਤ 'ਚ ਪੇਸ਼ ਹੋਣਾ ਪੈਂਦਾ ਹੈ। ਅਮਰੀਕਾ ਦੇ ਇਤਿਹਾਸ 'ਚ ਇਹ ਪਹਿਲੀ ਵਾਰ ਹੈ ਕਿ ਕਿਸੇ ਸਾਬਕਾ ਰਾਸ਼ਟਰਪਤੀ ਤੇ ਅਪਰਾਧਿਕ ਮਾਮਲੇ 'ਚ ਮੁਕੱਦਮਾ ਚਲਾਇਆ ਗਿਆ ਹੈ। ਇਹ ਮੁਕੱਦਮਾ trump ਤੇ ਆਪਣੇ ਸੈਕਸ ਸਕੈਂਡਲ ਨੂੰ ਲੁਕਾਉਣ ਲਈ ਕਾਰੋਬਾਰੀ ਰਿਕਾਰਡ ਨਾਲ ਛੇੜਛਾੜ ਕਰਨ ਦੇ ਦੋਸ਼ ਦਾ ਹੈ। ਡੋਨਾਲਡ trump ਇਸ ਸਾਲ ਦੁਬਾਰਾ ਰਾਸ਼ਟਰਪਤੀ ਲਈ ਚੋਣ ਲੜਨ ਲਈ ਤਿਆਰ ਨੇ ਤੇ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਆਦਮੀ ਬਣਨ ਦਾ ਟੀਚਾ ਰੱਖਦੇ ਨੇ। ਇਹ ਅਪਰਾਧਿਕ ਮੁਕੱਦਮਾ ਉਸ ਦੀ ਸਾਖ ਨੂੰ ਖਰਾਬ ਕਰਨਾ ਯਕੀਨੀ ਹੈ। ਸਮੱਸਿਆ ਇਹ ਹੈ ਕਿ trump ਹੁਣ ਚੋਣ ਪ੍ਰਚਾਰ ਕਰ ਰਹੇ ਨੇ ਤੇ ਚੋਣ ਪ੍ਰਚਾਰ ਦੇ ਨਾਲ trump ਨੂੰ ਅਦਾਲਤ 'ਚ ਕੇਸ ਵੀ ਲੜਨਾ ਪਵੇਗਾ। ਡੋਨਾਲਡ trump ਨੇ ਜੱਜ ਜੁਆਨ ਮਰਸੇਨ ਨੂੰ ਕੇਸ ਤੋਂ ਹਟਾਉਣ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਉਹ ਅਸਫਲ ਰਹੇ। ਜੱਜ ਨੇ ਐਲਾਨ ਕੀਤਾ ਹੈ ਕਿ ਉਹ ਇਸ ਕੇਸ ਨੂੰ ਜਾਰੀ ਰੱਖੇਗਾ। trump ਨੇ ਜੱਜ ਦੀ ਧੀ ਨੂੰ ਇਹ ਕਹਿ ਕੇ ਕੇਸ ਤੋਂ ਹਟਾਉਣ ਦੀ ਅਸਫਲ ਕੋਸ਼ਿਸ਼ ਕੀਤੀ ਕਿ ਉਹ ਡੈਮੋਕ੍ਰੈਟਿਕ ਪਾਰਟੀ ਦੀ ਸਿਆਸੀ ਸਲਾਹਕਾਰ ਹੈ। ਜੱਜ ਦਾ ਕਹਿਣਾ ਹੈ ਕਿ trump ਦੇ ਵਿਰੋਧੀਆਂ ਲਈ ਕੰਮ ਕਰਨ ਵਾਲੀ ਆਪਣੀ ਧੀ ਨਾਲ ਉਸ ਦਾ ਕੋਈ ਲੈਣਾ ਦੇਣਾ ਨਹੀਂ ਹੈ। ਇਸ ਦਾ ਮਤਲਬ ਹੈ ਕਿ ਉਹਨਾਂ ਦਾ trump ਖਿਲਾਫ ਕੋਈ ਲੁਕਵਾਂ ਏਜੰਡਾ ਨਹੀਂ ਹੈ। trump ਦੇ ਖਿਲਾਫ ਕੇਸ ਦੀ ਸੁਣਵਾਈ ਲਈ ਹੁਣ ਇੱਕ ਜਿਊਰੀ ਦੀ ਚੋਣ ਕੀਤੀ ਜਾਵੇਗੀ, ਜਿਸ ਵਿੱਚ 2 ਹਫ਼ਤੇ ਲੱਗ ਸਕਦੇ ਨੇ। ਇਸ ਤੋਂ ਬਾਅਦ ਸੁਣਵਾਈ ਜੂਨ 'ਚ ਸ਼ੁਰੂ ਹੋ ਸਕਦੀ ਹੈ। ਡੋਨਾਲਡ trump ਲਈ ਇਹ ਬਹੁਤ ਸ਼ਰਮਨਾਕ ਸਥਿਤੀ ਹੋਵੇਗੀ, ਕਿਉਂਕਿ ਉਹ ਇਹ ਜਿਸ ਅਤੀਤ ਨੂੰ ਦਫਨਾਉਣਾ ਚਾਹੁੰਦਾ ਸੀ, ਉਹ ਉਸ ਨੂੰ ਫਿਰ ਤੋਂ ਦੁਨੀਆ ਸਾਹਮਣੇ ਪੇਸ਼ ਕਰਨਾ ਪਵੇਗਾ। trump ਦੇ ਸਾਬਕਾ ਸਹਿਯੋਗੀ ਮਾਈਕਲ ਕੋਹੇਨ ਨੇ ਆਪਣੇ ਜਿਨਸੀ ਸਬੰਧਾਂ ਬਾਰੇ ਚੁੱਪ ਰਹਿਣ ਲਈ ਸਟੋਰਮੀ ਡੈਨੀਅਲ ਨਾਮਕ ਇੱਕ ਬਾਲਗ ਸਟਾਰ ਨੂੰ $1.3 ਮਿਲੀਅਨ ਦਾ ਭੁਗਤਾਨ ਕੀਤਾ। trump ਅਤੇ ਸਟੋਰਸੀ ਦਾ ਇੱਕ ਦਹਾਕਾ ਪਹਿਲਾਂ ਜਿਨਸੀ ਸਬੰਧ ਸੀ ਅਤੇ ਇਸ ਬਾਰੇ ਚੁੱਪ ਰਹਿਣ ਲਈ ਬਹੁਤ ਵਧੀਆ ਭੁਗਤਾਨ ਕੀਤਾ ਗਿਆ ਸੀ। trump ਨੇ ਆਪਣੇ ਤੇ ਲੱਗੇ ਦੋਸ਼ਾਂ ਤੋਂ ਇਨਕਾਰ ਕੀਤਾ ਹੈ। trump ਨੇ ਇਸ ਤੋਂ ਪਹਿਲਾਂ ਮਾਮਲੇ ਦੇ ਗਵਾਹਾਂ ਉੱਤੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਸੀ। ਹਾਲਾਂਕਿ trump ਨੇ ਸੋਸ਼ਲ ਮੀਡੀਆ ਤੇ ਟਿੱਪਣੀਆਂ ਕੀਤੀਆਂ। ਇਸ ਕਾਰਨ ਸਰਕਾਰੀ ਵਕੀਲ ਨੇ ਜੱਜ ਨੂੰ ਉਸ ਦੀ $3000 ਤੱਕ ਜੁਰਮਾਨਾ ਕਰਨ ਦੀ ਬੇਨਤੀ ਕੀਤੀ ਸੀ। trump ਦੇ ਖਿਲਾਫ ਕੇਸ ਦੀ ਸੁਣਵਾਈ ਲਈ ਹੁਣ 12 ਮੈਂਬਰੀ ਜਿਊਰੀ ਦੀ ਚੋਣ ਕੀਤੀ ਜਾਵੇਗੀ। trump ਖਿਲਾਫ ਕੁੱਲ 4 ਅਪਰਾਧਿਕ ਮਾਮਲੇ ਨੇ, ਜਿਨ੍ਹਾਂ ਚੋਂ ਇਹ ਮਾਮਲਾ ਸਭ ਤੋਂ ਗੰਭੀਰ ਮੰਨਿਆ ਜਾਂਦਾ ਹੈ, ਪਰ ਇਹ ਇੱਕ ਅਜਿਹਾ ਮਾਮਲਾ ਹੈ ਜੋ 5 ਨਵੰਬਰ ਨੂੰ ਹੋਣ ਵਾਲੀਆਂ ਰਾਸ਼ਟਰਪਤੀ ਚੋਣਾਂ ਤੋਂ ਪਹਿਲਾਂ ਸ਼ੁਰੂ ਹੋ ਜਾਵੇਗਾ, ਜਦਕਿ ਬਾਕੀ ਮਾਮਲੇ ਚੋਣਾਂ ਤੋਂ ਬਾਅਦ ਸ਼ੁਰੂ ਹੋਣਗੇ। ਅਮਰੀਕਾ ਦੇ ਰਾਸ਼ਟਰਪਤੀ joe biden ਦੇ ਗ੍ਰਹਿ ਸੂਬੇ ਡੇਲਾਵੇਅਰ ਤੋਂ 7 ਵਿਧਾਇਕਾਂ ਦੇ ਇੱਕ ਸਮੂਹ ਨੇ ਵਿਸਾਖੀ ਦੇ ਤਿਉਹਾਰ ਮੌਕੇ ਸਿੱਖ ਭਾਈਚਾਰੇ ਨਾਲ ਰਲ ਕੇ ਭੰਗੜਾ ਪਾਇਆ। ਸਾਰੇ ਲੋਕ ਨੁਮਾਇੰਦੇ ਰਵਾਇਤੀ ਪੰਜਾਬੀ ਪਹਿਰਾਵਾ ਪਹਿਨ ਕੇ ਆਏ ਸਨ। ਇਸ ਸਮੂਹ 'ਚ ਡੈਲਾਵੇਅਰ ਸੀਨੇਟ 'ਚ ਬਹੁਮਤ ਵਾਲੀ ਪਾਰਟੀ ਦੇ ਨੇਤਾ ਬ੍ਰਾਇਨ ਟਾਊਨਸੈਂਡ, ਸੈਨੇਟ ਦੇ ਬਹੁਮਤ ਪਾਰਟੀ ਦੀ whip Elizabeth Lackman, senator Stephanie Hansen, senator Lara Sturgeon, ਸੂਬੇ ਦੇ ਪ੍ਰਤੀਨਿਧ ਪਾਲ ਬੰਬੇਸ਼, ਸ਼ੈਰੀ ਡੋਰਸੀ ਵਾਕਰ ਅਤੇ ਸਾਫੀ ਫਿਲਿਪਸ ਸ਼ਾਮਲ ਨੇ। ਇੱਕ ਲੋਕ ਪ੍ਰਤੀਨਿਧੀ ਦੇ ਸਹਿਯੋਗੀ ਵੀ ਇਸ ਪੇਸ਼ਕਾਰੀ 'ਚ ਸਮੂਹ ਦਾ ਹਿੱਸਾ ਬਣੇ। ਟਾਊਨਸੈਂਡ ਨੇ ਕਿਹਾ ਕਿ ਲੋਕ ਪ੍ਰਤੀਨਿਧੀਆਂ ਦੇ ਸਮੂਹ ਨੇ ਭੰਗੜਾ ਇੰਸਟ੍ਰਕਟਰ ਭਾਰਤੀ ਅਮਰੀਕੀ ਵਿਸ਼ਵਾਸ ਸਿੰਘ ਸੋਢੀ ਤੋਂ 2 ਮਹੀਨੇ ਲਗਭਗ 30 ਘੰਟਿਆਂ ਤੱਕ ਭੰਗੜਾ ਸਿੱਖਿਆ। ਉਹਨਾਂ ਕਿਹਾ, ਅਸੀਂ 2 ਮਹੀਨਿਆਂ 'ਚ 30 ਘੰਟੇ ਅਭਿਆਸ ਕੀਤਾ। ਅਸੀਂ 8 ਵਿਅਕਤੀ ਸੀ। ਜਿੰਨਾ ਹੋ ਸਕਦਾ ਸੀ ਅਸੀਂ ਇਕੱਠਿਆਂ ਅਭਿਆਸ ਕੀਤਾ ਤੇ ਸਾਡੇ ਕੋਲ ਵਿਸ਼ਵਾਸ ਸਿੰਘ ਵਰਗੇ ਬੇਹੱਦ ਸ਼ਾਨਦਾਰ ਕੋਚ ਸਨ। ਲੋਕ ਪ੍ਰਤੀਨਿਧੀਆਂ ਵੱਲੋਂ ਪਹਿਨੀ ਜਾਣ ਵਾਲੀ ਭੰਗੜਾ ਡਰੈਸ ਦੀ ਭਾਰਤ 'ਚ ਸਿਲਾਈ ਕੀਤੀ ਗਈ ਸੀ ਤੇ ਉੱਥੋਂ ਹੀ ਮੰਗਵਾਈ ਗਈ ਸੀ।
ਟਾਊਨਸੈਂਡ ਨੇ ਪੇਸ਼ਕਾਰੀ ਤੋਂ ਬਾਅਦ ਕਿਹਾ, ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਭੰਗੜਾ ਪਾਉਂਦੇ ਸਮੇਂ ਸਾਡੇ ਚੋਂ ਕੋਈ ਵੀ ਡਿੱਗਾ ਨਹੀਂ। ਮੀਜ਼ਲਜ਼ ਦੁਨੀਆ ਦੀਆਂ ਸਭ ਤੋਂ ਘਾਤਕ ਬਿਮਾਰੀਆਂ ਦੀ ਸੂਚੀ 'ਚ ਸ਼ਾਮਲ ਹੈ, ਜਿਸ ਨੂੰ ਖਸਰਾ ਵੀ ਕਿਹਾ ਜਾਂਦਾ ਹੈ। ਇਹ ਰੂਬੀਓਲਾ ਵਾਇਰਸ ਕਾਰਨ ਹੋਣ ਵਾਲੀ ਵਾਇਰਲ ਬਿਮਾਰੀ ਹੈ। ਜੇਕਰ ਖਸਰੇ ਤੋਂ ਪੀੜਤ ਵਿਅਕਤੀ ਖੰਘਦਾ ਜਾਂ ਛਿੱਕਦਾ ਹੈ ਤਾਂ ਵਾਇਰਸ ਹਵਾ 'ਚ ਫੈਲ ਜਾਂਦਾ ਹੈ। ਖਸਰੇ ਨਾਲ ਸੰਕਰਮਿਤ ਵਿਅਕਤੀ ਸਿੱਧੇ ਤੌਰ ਤੇ 12 ਤੋਂ 18 ਲੋਕਾਂ ਨੂੰ ਸੰਕਰਮਿਤ ਕਰ ਸਕਦਾ ਹੈ। ਫਿਲਹਾਲ ਇਹ ਅਮਰੀਕਾ ਲਈ ਚਿੰਤਾ ਦਾ ਕਾਰਨ ਬਣ ਗਿਆ ਹੈ। ਅਸਲ 'ਚ ਅਮਰੀਕਾ 'ਚ ਖਸਰਾ ਇੱਕ ਵਾਰ ਫੇਰ ਵਾਪਸ ਆ ਗਿਆ ਹੈ। ਅੰਕੜਿਆਂ ਮੁਤਾਬਕ 3 ਅਪ੍ਰੈਲ 2024 ਤੱਕ ਕੁੱਲ 113 ਮਾਮਲੇ ਸਾਹਮਣੇ ਆਏ ਨੇ। ਅਮਰੀਕਾ ਲਈ ਇਸ ਕਰਕੇ ਮੁਸੀਬਤ ਖੜ੍ਹੀ ਹੋ ਗਈ ਹੈ ਕਿਉਂਕਿ ਸਾਲ 2000 'ਚ ਇੱਥੇ ਖਸਰਾ ਖਤਮ ਹੋਣ ਦਾ ਦਾਅਵਾ ਕੀਤਾ ਗਿਆ ਸੀ। ਇਸ ਤੋਂ ਬਾਅਦ ਕੁਝ ਮਾਮਲੇ ਸਾਹਮਣੇ ਆਏ, ਪਰ ਅਮਰੀਕਾ ਹਰ ਵਾਰ ਇਸ ਨਾਲ ਨਜਿੱਠਣ 'ਚ ਸਫਲ ਰਿਹਾ। ਫਿਰ ਸਾਲ 2019 ਆਇਆ, ਜਦੋਂ ਖਸਰੇ ਨੇ 25 ਸਾਲਾਂ 'ਚ ਸਭ ਤੋਂ ਗੰਭੀਰ ਰੂਪ ਲੈ ਲਿਆ। ਉਸ ਸਾਲ 1274 ਕੇਸ ਸਨ। ਜੇਕਰ ਅਸੀਂ ਇਸ ਹਿਸਾਬ ਨਾਲ ਦੇਖੀਏ ਤਾਂ 2024 ਦੇ ਮਾਮਲੇ ਮੁਕਾਬਲਤਨ ਘੱਟ ਨੇ, ਪਰ US Center of Disease Control ਦੇ ਅਨੁਸਾਰ ਜੇਕਰ ਅਸੀਂ ਇਸ ਸਾਲ ਦੇ ਪਹਿਲੇ 3 ਮਹੀਨਿਆਂ ਦੀ ਤੁਲਨਾ ਪਿਛਲੇ 3 ਸਾਲਾਂ ਦੇ ਪਹਿਲੇ 3 ਮਹੀਨਿਆਂ ਨਾਲ ਕਰੀਏ ਤਾਂ ਇਸ ਵਾਰ ਇਹ ਗਿਣਤੀ ਔਸਤ ਨਾਲੋਂ 17 ਗੁਣਾ ਵੱਧ ਹੈ। ਆਖਰ ਅਮਰੀਕਾ 'ਚ ਖਸਰੇ ਦਾ ਖਤਰਾ ਕਿਉਂ ਮੁੜ ਆਇਆ ਹੈ ਤੇ ਭਾਰਤ ਸਮੇਤ ਹੋਰ ਦੇਸ਼ਾਂ ਵਿੱਚ ਇਸ ਦੀ ਕੀ ਸਥਿਤੀ ਹੈ? ਜੇ ਇਸ ਪਾਸੇ ਵੱਲ ਝਾਤ ਮਾਰੀਏ ਤੇ ਅਜਿਹਾ ਨਹੀਂ ਹੈ ਕਿ ਇਹ ਬਿਮਾਰੀ ਪੂਰੀ ਤਰ੍ਹਾਂ ਨਾਲ ਖਤਮ ਹੋ ਗਈ ਹੈ। ਹੁਣ ਵੀ ਇਹ ਬਿਮਾਰੀ ਕਈ ਦੇਸ਼ਾਂ ਦੇ ਵਿੱਚ ਇੱਕ ਆਮ ਬਿਮਾਰੀ ਹੈ। ਅਮਰੀਕਾ 'ਚ ਖਸਰੇ ਦੇ ਕੇਸ ਉਹਨਾਂ ਲੋਕਾਂ ਤੋਂ ਫੈਲਦੇ ਨੇ ਜਿਨ੍ਹਾਂ ਦਾ ਟੀਕਾਕਰਨ ਨਹੀਂ ਕੀਤਾ ਗਿਆ। CDC ਦੀ ਰਿਪੋਰਟ ਦੇ ਅਨੁਸਾਰ ਬਾਹਰ ਘੁੰਮਣ ਗਏ ਲੋਕਾਂ 'ਚ ਗੈਰ ਟੀਕਾਕਰਨ ਵਾਲੇ ਅਮਰੀਕੀ ਸ਼ਾਮਲ ਸਨ, ਜੋ ਮੱਧ ਪੂਰਬ ਅਤੇ ਅਫਰੀਕਾ 'ਚ ਸੰਕਰਮਿਤ ਹੋ ਗਏ ਸਨ ਤੇ ਖਸਰਾ ਵਾਪਸ ਸੰਯੁਕਤ ਰਾਜ 'ਚ ਲਿਆਏ ਸਨ। ਅਮਰੀਕਾ 'ਚ ਖਸਰਾ ਨਿਊਯਾਰਕ, ਫਿਲਾਡੇਲਫੀਆ ਤੇ ਸ਼ਿਕਾਗੋ ਸਣੇ 17 ਸੂਬਿਆਂ 'ਚ ਫੈਲ ਚੁੱਕਿਆ ਹੈ। 61 ਚੋਂ ਅੱਧੇ ਤੋਂ ਵੱਧ ਕੇਸ ਸ਼ਿਕਾਗੋ ਤੋਂ ਆਏ ਨੇ। ਇਹ ਉਹਨਾਂ ਲੋਕਾਂ 'ਚ ਜ਼ਿਆਦਾ ਪਾਏ ਗਏ ਨੇ ਜੋ ਪ੍ਰਵਾਸੀ ਸ਼ੈਲਟਰ 'ਚ ਰਹਿੰਦੇ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.